ਆਪਣੇ ਚੈਨਲ ਦੇ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਵਾਰੀ ਆ ਗਈ ਹੁਣ ਝੋਨੇ ਦੀ। ਵਾਹਣ ਦੀਆਂ ਤਿਆਰੀਆਂ 'ਚ ਸਾਰੇ ਵੀਰ ਲੱਗੇ ਹੋਏ ਨੇ। ਕੋਈ ਕੰਪਿਊਟਰ ਕਰਾਹਾ ਲਵਾ ਰਿਹਾ ਹੈ, ਕੋਈ ਵਾਹ ਰਿਹਾ ਹੈ। ਚਲੋ ਹੈ ਵੀ ਜ਼ਰੂਰੀ ਹੈ ਦੋਸਤੋ, ਕਿਉਂਕਿ ਝੋਨੇ ਦੀ ਅੱਗੇ ਤਿਆਰੀ ਕਰਨੀ ਹੈ। ਪਰ ਹਰੇਕ ਬੰਦਾ ਇਸ ਦੁਚਿੱਤੀ ਦੇ ਵਿੱਚ ਪਿਆ ਹੋਇਆ ਵੀ ਆਪਾਂ ਇਸ ਵਾਰ ਕਿਹੜਾ ਬੀਜ ਲਾਈਏ, ਕਿਉਂਕਿ ਮਾਰਕੀਟ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਬਹੁਤ ਸਾਰੇ ਬੀਜ ਆ ਗਏ ਦੋਸਤੋ। ਦਿਮਾਗ ਵੀ ਅਪਸੈਟ ਹੋ ਜਾਂਦਾ ਵੀ ਆਪਾਂ ਕਿਹੜਾ ਬੀਜ ਲਾਈਏ। ਪਰ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਇਹ ਦੇਖਣਾ ਵੀ ਤਿੰਨ ਚਾਰ ਗੱਲਾਂ ਧਿਆਨ 'ਚ ਰੱਖਣੀਆਂ ਨੇ ਦੋਸਤੋ, ਵੀ ਆਪਾਂ ਆਪਣੀ ਜ਼ਮੀਨ ਦੇ ਵਿੱਚ ਕਿਹੜਾ ਬੀਜ ਲਾਉਣਾ ਹੈਗਾ। ਆਓ ਆਪਾਂ ਤੁਹਾਡੇ ਨਾਲ ਉਹ ਗੱਲਾਂ ਸਾਂਝੀਆਂ ਕਰਦੇ ਆਂਗੇ। ਪਹਿਲਾਂ ਤਾਂ ਦੋਸਤੋ ਆਪਾਂ ਇਹ ਕਹਿੰਦੇ ਹਾਂ ਵੀ ਬਾਸਮਤੀ ਕਿਹੜਾ ਲਾਈਏ, ਜਿਵੇਂ ਕਿ ਪੰਦਰਾਂ ਸੌ ਨੌ, ਸੋਲਾਂ ਬਾਨਵੇਂ, ਚੌਦਾਂ ਸੌ ਇੱਕ, ਅਠਾਰਾਂ ਛਿਆਸੀ, ਅਠਾਰਾਂ ਸੰਤਾਲੀ, ਇਹ ਵੀ ਬਾਸਮਤੀ ਆਪਣੇ ਆਮ ਲਾਉਣ ਵਾਲੇ ਆ ਗਏ। ਅਤੇ ਅਗੇਤੀਆਂ ਵਰਾਇਟੀਆਂ ਤਾਂ ਤਕਰੀਬਨ ਜਿਵੇਂ ਪੂਸਾ ਚੁਤਾਲੀ, ਪੀਲੀ ਪੂਸਾ, ਇਹ ਸਰਕਾਰ ਵੱਲੋਂ ਤਾਂ ਦੇਖੋ ਬੰਦ ਹੀ ਕੀਤੀਆਂ ਗਈਆਂ ਨੇ। ਚਲੋ ਇਹਦੇ ਵਿੱਚ ਫਾਇਦਾ ਵੀ ਹੈ ਦੋਸਤੋ, ਕਿਉਂਕਿ ਜਿੰਨੀ ਕੁ ਲੇਟ ਆਪਾਂ ਵਰਾਇਟੀ ਲਾਵਾਂਗੇ ਪਾਣੀ ਦੀ ਬੱਚਤ ਹੋ ਜੂ, ਪਾਣੀ ਦਾ ਪੱਧਰ ਦਿਨੋਂ ਦਿਨ ਧਰਤੀ ਦੇ ਨੀਚੇ ਜਾ ਰਿਹਾ। ਇਹ ਆਉਣ ਵਾਲੀ ਸਮੱਸਿਆ ਤਾਂ ਦੇਖੋ ਹੈਗੀ ਹੈਗੀ ਹੈ। ਪਛੇਤੀਆਂ ਵਰਾਇਟੀਆਂ ਜਿਵੇਂ ਇੱਕ ਸੌ ਛੱਬੀ, ਇੱਕ ਸੌ ਇਕੱਤੀ, ਇੱਕ ਸੌ ਅਠਾਈ, ਇੱਕ ਸੌ ਉਨੱਤੀ ਅਤੇ ਹੋਰ ਜਿਹੜੀਆਂ ਕੋਈ ਇੱਕ ਦੋ ਬਾਈ ਹਾਈਬ੍ਰਿਡ ਜਿਹੜੇ ਵੀਰ ਲਾਉਂਦੇ ਨੇ, ਉਹ ਵਰਾਇਟੀਆਂ ਆ ਗਈਆਂ। ਪਰ ਦੋਸਤੋ, ਸਿੱਧੇ ਜਿਹੇ ਆਪਣੇ ਪੰਜਾਬੀ ਦੇ ਸ਼ਬਦਾਂ ਦੇ ਵਿੱਚ ਆਪਾਂ ਜੇ ਦੋ ਤਿੰਨ ਗੱਲਾਂ ਦਾ ਖਿਆਲ ਰੱਖ ਲਈਏ ਨਾ, ਤਾਂ ਆਪਾਂ ਨੂੰ ਮੇਰੇ ਹਿਸਾਬ ਨਾਲ ਵੀ ਦੁਚਿੱਤੀ 'ਚ ਪੈਣ ਦੀ ਲੋੜ ਨਹੀਂ ਕਿ ਆਪਾਂ ਕਿਹੜਾ ਬੀਜ ਲਾਈਏ। ਇਹ ਗੱਲਾਂ ਕੀ ਹੈ ਦੋਸਤੋ? ਨੰਬਰ ਇੱਕ 'ਤੇ ਤਾਂ ਸਭ ਤੋਂ ਪਹਿਲਾਂ ਆਪਾਂ ਜ਼ਮੀਨ ਦੇਖਣੀ ਆਪਣੀ ਵੀ ਜ਼ਮੀਨ ਕਿਹੋ ਜਿਹੀ ਹੈ, ਰੇਤਲੀ ਹੈ, ਡਾਕਰ ਹੈ ਜਾਂ ਕਿੰਨੀ ਕੁ ਫਸਲ ਪੈਦਾ ਕਰਦੀ ਹੈ। ਇਸ ਹਿਸਾਬ ਦੇ ਨਾਲ ਪਹਿਲਾਂ ਆਪਾਂ ਜ਼ਮੀਨ ਦੀ ਚੋਣ ਕਰਕੇ ਦੇਖੋ। ਅਤੇ ਦੋ ਨੰਬਰ 'ਤੇ ਦੋਸਤੋ ਆ ਗਿਆ ਆਪਣਾ ਪਾਣੀ, ਵੀ ਆਪਣਾ ਪਾਣੀ ਕਿਹੋ ਜਿਹਾ ਇੱਕ ਨੰਬਰ 'ਚ ਆਉਂਦਾ, ਡੇਢ 'ਚ ਆਉਂਦਾ ਕਿ ਦੋ ਨੰਬਰ 'ਚ ਆਉਂਦਾ। ਜਾਂ ਜਿਨ੍ਹਾਂ ਵੀਰਾਂ ਨੂੰ ਹਜੇ ਤੱਕ ਇਹ ਪਤਾ ਨਹੀਂ ਹੈਗਾ ਤਾਂ ਉਹ ਚੈੱਕ ਜ਼ਰੂਰ ਕਰਵਾ ਲਿਓ ਜੀ, ਕਿਉਂਕਿ ਇਹ ਫਸਲ 'ਤੇ ਇਹ ਗੱਲਾਂ ਬਹੁਤ ਜ਼ਿਆਦਾ ਅਸਰ ਪਾਉਂਦੀਆਂ ਨੇਗੀਆਂ। ਤੀਜੀ ਗੱਲ ਇਹ ਹੈ ਦੋਸਤੋ, ਆਪਾਂ ਜਿਹੜੀਆਂ ਪਿਛਲੇ ਸਾਲ ਵਰਾਇਟੀਆਂ ਲਾਈਆਂ ਸੀਗੀਆਂ ਉਹ ਜ਼ਰੂਰ ਦੇਖਣਾ ਵੀ ਕਿਹੜੀ ਵਰਾਇਟੀ ਨੇ ਕਿੰਨਾ ਝਾੜ ਦਿੱਤਾ ਹੈ। ਜੇ ਆਪਾਂ ਛੱਬੀ ਲਾਈ ਸੀ ਉਹਨੇ ਕਿੰਨਾ ਝਾੜ ਦਿੱਤਾ ਹੈ, ਜਾਂ ਇੱਕ ਸੌ ਇਕੱਤੀ ਲਾਈ ਸੀ ਉਹਨੇ ਕਿੰਨਾ ਝਾੜ ਦਿੱਤਾ ਹੈ, ਇਹ ਜ਼ਰੂਰ ਦੇਖ ਲਿਓ, ਕਿਉਂਕਿ ਇਹ ਸਾਰਿਆਂ ਨਾਲੋਂ ਜਿਹੜੀਆਂ ਆਪਣੀਆਂ ਜੇਕਰ ਆਪਾਂ ਨੂੰ ਇਹਨਾਂ ਸਾਰੀਆਂ ਗੱਲਾਂ ਬਾਰੇ ਜਾਣਕਾਰੀ ਹੈਗੀ ਹੈ ਦੋਸਤੋ, ਤਾਂ ਆਪਾਂ ਕੁਝ ਨਾ ਕੁਝ ਫਸਲ ਦੇ ਵਿੱਚ ਖੱਟ ਲਾਂਗੇ ਕਿ ਅਸਰ ਆਪਾਂ ਨੂੰ ਕੋਈ ਵੀ ਵਰਾਇਟੀ ਜੇ ਆਪਾਂ ਲਾਵਾਂਗੇ ਤਾਂ ਵਧੀਆ ਝਾੜ ਦੇਵੇਗੀ। ਠੀਕ ਹੈ ਜੀ, ਇਹ ਗੱਲਾਂ ਜ਼ਰੂਰ ਧਿਆਨ 'ਚ ਰੱਖਿਓ। ਦੂਸਰੀ ਗੱਲ ਇਹ ਹੈ ਦੋਸਤੋ ਵੀ ਜਿਹੜੀ ਵੀ ਵਰਾਇਟੀ ਆਪਾਂ ਲਾਉਣੀ ਹੈ ਉਹ ਆਪਾਂ ਕਿਸੇ ਦੇ ਮਗਰ ਲੱਗ ਕੇ ਨਾ ਲਾਈਏ ਤਾਂ ਬਾਹਲੀ ਵਧੀਆ ਗੱਲ ਹੈ। ਜੇ ਆਪਾਂ ਉਹਦਾ ਰਿਜ਼ਲਟ ਖੁਦ ਆਪ ਦੇਖਿਆ ਜਾਂ ਜਿਹੜੀ ਵਰਾਇਟੀ ਨੇ ਪਿਛਲੇ ਸਾਲ ਆਪਣੇ ਵਾਹਣ ਦੇ ਵਿੱਚ ਹੀ ਬਹੁਤ ਵਧੀਆ ਰਿਜ਼ਲਟ ਦਿੱਤਾ ਹੈ, ਕਿਉਂ ਨਾ ਆਪਾਂ ਉਹੀ ਲਾਈਏ। ਕਿਉਂਕਿ ਜਿਹੜੀ ਵੀ ਵਰਾਇਟੀ ਕੋਈ ਨਵੀਂ ਆਉਂਦੀ ਹੈ ਜਾਂ ਆਪਾਂ ਨਵੀਂ ਵਰਾਇਟੀ ਨਾਲ ਪੰਗਾ ਲੈਂਦੇ ਹਾਂ, ਉਹਦਾ ਆਪਾਂ ਨੂੰ ਕੋਈ ਭਰੋਸਾ ਨਹੀਂ ਦੋਸਤੋ ਵੀ ਆਪਣੇ ਵਾਹਣ 'ਚ ਕਿੰਨਾ ਕੁ ਉਹ ਝਾੜ ਦੇਊਗੀ ਅਤੇ ਕਿੰਨਾ ਕੁ ਉਹ ਆਪਾਂ ਨੂੰ ਨੁਕਸਾਨ ਦੇਊਗੀ। ਸੋ ਹੱਥ ਜੋੜ ਤੁਹਾਨੂੰ ਬੇਨਤੀ ਇਹੀ ਹੈ ਵੀ ਇਹ ਦੋ ਤਿੰਨ ਗੱਲਾਂ ਦਾ ਧਿਆਨ ਜ਼ਰੂਰ ਰੱਖ ਲਿਓ, ਇੱਕ ਜ਼ਮੀਨ ਦਾ, ਪਾਣੀ ਦਾ ਅਤੇ ਪਿਛਲੇ ਸਾਲ ਆਪਾਂ ਕਿਹੜੀ ਵਰਾਇਟੀ ਨੇ ਕਿੰਨਾ ਕੁ ਝਾੜ ਵਧੀਆ ਦਿੱਤਾ। ਸੋ ਉਹਦੇ ਮੁਤਾਬਕ ਜੇ ਆਪਾਂ ਵਰਾਇਟੀ ਲਾਈਏ ਤਾਂ ਬਾਹਲੀ ਵਧੀਆ ਗੱਲ ਹੈ। ਅਗਲੀ ਆਉਣ ਵਾਲੀ ਵੀਡੀਓ 'ਚ ਆਪਾਂ ਕੁਝ ਕੁ ਵਰਾਇਟੀਆਂ ਬਾਰੇ ਜ਼ਰੂਰ ਗੱਲ ਕਰਾਂਗੇ, ਪੰਜਾਬੀ ਅਤੇ ਦੇਸੀ ਸ਼ਬਦਾਂ ਦੇ ਵਿੱਚ। ਦੋਸਤੋ, ਜੇ ਵੀਡੀਓ ਚੰਗੀ ਲੱਗੀ ਤਾਂ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, subscribe ਜ਼ਰੂਰ ਕਰ ਲਿਓ। ਧੰਨਵਾਦ।